Thank you ਜੀ।
आज हमसे पूछना चाहती हूँ, परमिशन से काटा गया, अब उसका क्या हर्जाना करेंगे? एक पेड़ हमें
ਹਾਂਜੀ ਮੈਡਮ, ਅੱਜ
ਜਿਹੜੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ ਨਜਾਇਜ਼ ਬਣੇ ਸੀ?
ਹਾਂਜੀ, ਇਹ ਮੈਨੂੰ ਫੋਨ ਆਇਆ ਸੀਗਾ ਕਿ ਰਾਣੀ ਕਾ ਬਾਗ ਜਿਹੜਾ ਏਰੀਆ ਹੈ, ਉੱਥੇ ਹਾਊਸਿੰਗ ਲਾਈਨ ਨੂੰ ਕਵਰ ਕਰਕੇ ਤੇ ਸ਼ਰਾਬ ਦਾ ਠੇਕਾ ਖੋਲ੍ਹਿਆ ਜਾ ਰਿਹਾ। ਤੇ ਇਹਦੇ ਨਾਲ ਦੇ ਨਾਲ ਇਹ ਵੀ ਕੰਪਲੇਂਟ ਸੀਗੀ ਕਿ 50-60 ਸਾਲ ਪੁਰਾਣਾ ਇੱਕ ਰੁੱਖ ਸੀਗਾ ਇੱਥੇ ਲੱਗਾ ਹੋਇਆ ਤੇ ਉਹਨੂੰ ਵੀ ਬਿਨਾਂ ਕਿਸੇ ਦੀ ਪਰਮਿਸ਼ਨ ਤੋਂ, ਬਿਨਾਂ ਕਿਸੇ ਦੀ ਨੌਲੇਜ 'ਚ ਲਿਆਏ ਰਾਤ ਨੂੰ ਪਹਿਲੇ ਉਹ ਕੱਟ ਦਿੱਤਾ ਗਿਆ ਔਰ ਰਾਤੋਂ ਰਾਤ ਇੱਥੇ ਉਸਾਰੀ ਕਰਕੇ ਨਜਾਇਜ਼ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਗਿਆ। ਦੇਖੋ, ਜੇ ਇਹ ਠੇਕਾ ਖੋਲ੍ਹਿਆ ਗਿਆ ਤੇ ਕੀ ਇਹਦੀ ਪਰਮਿਸ਼ਨ ਲਈ ਗਈ ਆ? ਜੇ ਪਰਮਿਸ਼ਨ ਨਹੀਂ ਲਈ ਗਈ ਤੇ ਕਿਹਦੀ ਸ਼ਹਿ ਤੇ ਇਹ ਠੇਕਾ ਖੋਲ੍ਹਿਆ ਜਾ ਰਿਹਾ? ਕਿਹੜੇ ਲਾਜ਼ ਨੂੰ ਬਾਈਪਾਸ ਕਰਕੇ ਇਹੋ ਜਿਹੇ ਜਿਹੜੇ ਗੈਰ ਕਾਨੂੰਨੀ ਕੰਮ ਹੋ ਰਹੇ ਆ? ਔਰ ਇਹ ਜਿਸ ਤਰ੍ਹਾਂ ਹੀ ਮੇਰੀ ਨਜ਼ਰ ਦੇ ਵਿੱਚ ਚੀਜ਼ ਆਈ, ਮੈਂ ਉਸੇ ਵੇਲੇ ਇੱਥੇ ਪਹੁੰਚੀ ਹਾਂ। ਇੱਥੇ ਆ ਕੇ ਜਿਹੜੇ ਇੱਥੇ ਦੋ ਬੰਦੇ ਬੈਠੇ ਸੀਗੇ, ਉਹਨਾਂ ਨੂੰ ਅਸੀਂ ਕਿਹਾ ਕਿ ਆਪਣੇ ਜਿਹੜੇ ਇੱਥੋਂ ਦੇ ਓਨਰ ਆ, ਉਹਨਾਂ ਨੂੰ ਬੁਲਾਇਆ ਜਾਵੇ। ਸਭ ਤੋਂ ਪਹਿਲਾਂ ਤੇ ਸਾਨੂੰ ਉਹ ਆਪਣੇ ਐਕਸਾਈਜ਼ ਦੇ ਲਾਇਸੈਂਸ ਦਿਖਾਉਣ ਜਿਹੜੇ ਉਹਨਾਂ ਕੋਲ ਹੈਗੇ ਆ, ਕਿ ਉਹਨਾਂ ਨੂੰ ਪਰਮਿਸ਼ਨ ਮਿਲੀ ਹੋਈ ਹੈ ਇਸ ਜਗ੍ਹਾ ਤੇ ਠੇਕਾ ਖੋਲ੍ਹਣ ਦੀ। ਸੈਕੰਡਲੀ, ਕਾਰਪੋਰੇਸ਼ਨ ਤੋਂ ਜਿਹੜੇ ਅਫਸਰਾਂ ਤੋਂ ਇਹਨਾਂ ਨੇ ਪਰਮਿਸ਼ਨਸ ਲਈਆਂ ਵਾ, ਉਹ ਅਫਸਰ ਜਵਾਬਦੇਹ ਨੇ, ਉਹ ਦਿਖਾਉਣ ਸਾਨੂੰ ਪਰਮਿਸ਼ਨਸ ਕਿ ਉਹਨਾਂ ਨੇ ਪਰਮਿਸ਼ਨ ਦਿੱਤੀ ਆ ਕਿ ਉਹ ਇੱਥੇ ਖੋਲ੍ਹ ਸਕਣ ਇਹ ਵਾਲਾ ਠੇਕਾ। ਮੈਨੂੰ ਜਿਨ੍ਹਾਂ ਨਾਲ ਗੱਲ ਹੋਈ ਹੈ ਸਟੇਟ ਆਫੀਸਰ ਦੇ ਨਾਲ, ਉਹਨਾਂ ਨੇ ਕਿਹਾ ਜੀ ਇਹ ਐਮਟੀਪੀ ਵਿਭਾਗ ਦਾ ਕੰਮ ਹੈ। ਮੈਂ ਮਿਹਰਬਾਨ ਸਿੰਘ ਐਮਟੀਪੀ, ਉਹਨਾਂ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਜੀ ਮੇਰੇ ਕੋਲ ਕੋਈ ਪਰਮਿਸ਼ਨ ਹਜੇ ਤੱਕ ਨਹੀਂ ਲਈ ਗਈ। ਜੇ ਲਈ ਨਹੀਂ ਗਈ ਤੇ ਫਿਰ ਸਾਡੇ ਅਫਸਰ ਸਾਹਿਬਾਨ ਕਿਹਦੀ ਡਿਊਟੀ ਕਰ ਰਹੇ ਆ? ਸੁੱਤੇ ਕਿਉਂ ਹੋਏ ਆ? ਵੈਸੇ ਤੇ ਅਸੀਂ ਕੋਈ ਰੇਹੜੀ ਲੱਗਦੀ ਆ, ਕੋਈ ਛੋਟਾ ਜਿਹਾ ਸਬਜ਼ੀ ਵਾਲਾ ਖੋਖਾ ਲੱਗਦਾ, ਆਪਾਂ ਪਹੁੰਚ ਜਾਂਦੇ ਆ ਉੱਥੇ। ਤੇ ਅੱਜ ਕਿਹਦੀ ਕਿਹਦੀ ਸ਼ਹਿ ਤੇ ਆਪਾਂ ਆ ਨਹੀਂ ਰਹੇ ਇੱਥੇ? ਕਿਉਂ ਇਹ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਆ? ਇਸ ਕਰਕੇ ਜੇ ਇਹਦੀ ਪੂਰੀ ਤਸੱਲੀ ਯੋਗ ਕਾਰਵਾਈ ਕੀਤੀ ਜਾਏ, ਇਹਦੀ ਚੈਕਿੰਗ ਕੀਤੀ ਜਾਵੇ ਔਰ ਮੈਂ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਖੁਦ ਲਿਖ ਕੇ ਭੇਜੂੰਗੀ, ਬਾਈ ਨੇਮ ਲਿਖ ਕੇ ਭੇਜੂੰਗੀ, ਜੇ ਇਹਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਔਰ ਜੇ ਇਹਨਾਂ ਕੋਲ ਸਾਰੀਆਂ ਪਰਮਿਸ਼ਨਸ ਆ, ਸਾਰਾ ਕੁਝ ਇਹਨਾਂ ਦਾ ਕਲੀਅਰ ਆ, ਤੇ ਕੋਈ ਪ੍ਰੋਬਲਮ ਨਹੀਂ, ਇਹ ਆਪਣਾ ਕੰਮ ਕਰਨ। ਪਰ ਇਸ ਤਰ੍ਹਾਂ ਗੈਰ ਕਾਨੂੰਨੀ ਤਰੀਕੇ ਨਾਲ ਇੱਕ ਪਾਸੇ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਹਾਂ ਤੇ ਇੱਕ ਪਾਸੇ ਅਸੀਂ ਨਜਾਇਜ਼ ਇਹ ਕੰਮ ਕਰ ਰਹੇ ਹਾਂ ਕਿ ਜਿਹੜਾ ਮਰਜ਼ੀ ਜਦੋਂ ਮਰਜ਼ੀ ਖੋਖੇ ਖੋਲ੍ਹ ਕੇ ਹੁਣ ਸ਼ਰਾਬ ਇੱਥੇ ਵਿਕਣੀ ਸ਼ੁਰੂ ਹੋ ਜਾਏਗੀ। ਮਤਲਬ ਇਹ ਹਾਊਸਿੰਗ ਲਾਈਨ ਦੀਆਂ ਧੱਜੀਆਂ ਉਡਾ ਦਿਓ, ਠੇਕੇ ਵਾਲਿਆਂ ਦਾ ਜੋ ਮਨ ਮਰਜ਼ੀ ਆ ਉਹ ਕਰਨ। ਮਤਲਬ ਇਹੋ ਜਿਹੇ ਹਾਲਾਤ ਆ ਗਏ ਆ ਕਿ ਇੱਕ ਪਾਸੇ ਕੈਂਪੇਨ ਸਾਡੀ ਇਹ ਆ ਔਰ ਮੈਨੂੰ ਪਤਾ ਹੈ ਕਿ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਉਹ ਬਿਲਕੁਲ ਸਖਤ ਐਕਸ਼ਨ ਲਊਗੀ ਇਹਦੇ ਖਿਲਾਫ ਤੇ ਜਿਹੜੇ ਵੀ ਲੋਕ ਹੈਗੇ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਮੈਨੂੰ ਵਿਸ਼ਵਾਸ ਆ ਆਪਣੀ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਮੇਰੀ ਉੱਪਰ ਸੀਨੀਅਰ ਲੀਡਰਸ਼ਿਪ ਬੈਠੀ ਹੋਈ ਆ, ਉਹਨਾਂ ਦਾ ਪੂਰਾ ਧਿਆਨ ਮੈਂ ਦਿਵਾਉਣਾ ਚਾਹੂੰਗੀ ਕਿ ਕਾਈਂਡਲੀ ਤੁਸੀਂ ਨੀਚੇ ਗਰਾਊਂਡ ਲੈਵਲ ਤੇ ਜਿਹੜੇ ਵੀ ਲੋਕਾਂ ਦੀ ਮਿਲੀ ਭੁਗਤ ਨਾਲ ਇਹ ਕੰਮ ਹੋ ਰਿਹਾ, ਜਿਨ੍ਹਾਂ ਦੇ ਸ਼ੈਲਟਰ 'ਚ ਇਹ ਕੰਮ ਹੋ ਰਿਹਾ, ਕਾਈਂਡਲੀ ਤੁਸੀਂ ਉਹਨੂੰ ਦੇਖੋ ਔਰ ਇਸ ਕੰਮ ਨੂੰ, ਇਹਨਾਂ ਦੀਆਂ ਪਰਮਿਸ਼ਨਸ ਚੈੱਕ ਕੀਤੀਆਂ ਜਾਣ ਤੇ ਇਸ ਕੰਮ ਨੂੰ ਜਲਦੀ ਤੋਂ ਜਲਦੀ ਰੁਕਵਾਇਆ ਜਾਵੇ। ਨਾਲ ਦੇ।